Khanauri border, Shambhu border, ਉੱਥੇ ਜਿਹੜੀਆਂ ਯੂਨੀਅਨ ਨੇ ਕਮੈਂਟ ਵੀ ਬਹੁਤ ਆ ਰਹੇ ਨੇ ਕਿ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਡੀ ਜਥੇਬੰਦੀ ਆ, ਕਿਉਂ ਨਹੀਂ ਚੱਲਦੀ ਉੱਥੇ? ਵੱਡੇ ਵੱਡੇ ਫੰਡ ਇਕੱਠੇ ਕੀਤੇ ਜਾਂਦੇ ਨੇ ਕਿ ਫੰਡ ਇਕੱਠੇ ਕਰਨ ਜੋਗੇ ਨੇ ਜੀ, ਇਹ ਉੱਥੇ ਨਹੀਂ ਪਹੁੰਚ ਰਹੇ।
ਡੱਲੇਵਾਲ ਸਾਹਿਬ ਤੇ ਸਰਵਣ ਪੰਧੇਰ, ਸਰਵਣ ਪੰਧੇਰ ਪਹਿਲਾਂ ਵੀ ਸੰਯੁਕਤ ਮੋਰਚੇ ਨਹੀਂ ਸੀਗਾ। ਜਦੋਂ ਦਿੱਲੀ ਦੇ ਵਿੱਚ ਛੱਬੀ ਜਨਵਰੀ ਨੂੰ ਕਾਂਡ ਹੋਇਆ ਤਾਂ ਪੂਰੇ ਸੰਯੁਕਤ ਮੋਰਚੇ ਨੇ ਉਹਨੂੰ ਵਿੱਚ ਨਹੀਂ ਲੈਤਾ। ਜਦੋਂ ਹੁਣ ਉਹਨਾਂ ਨੇ ਮਤਲਬ ਕਾਲ ਦਿੱਤੀ ਦਿੱਲੀ ਦੀ, ਤਾਂ ਇੱਧਰੋਂ ਸੰਯੁਕਤ ਮੋਰਚੇ ਨੇ ਤਿੰਨ ਮੈਂਬਰੀ ਕਮੇਟੀ ਬਣਾਈ। ਤਿੰਨ ਮੈਂਬਰੀ ਕਮੇਟੀ ਬਾਕਾਇਦਾ ਉਹਨਾਂ ਨਾਲ ਗੱਲ ਕਰਨ ਗਈ, ਪਰ ਡੱਲੇਵਾਲ ਸਾਹਿਬ ਨੇ ਕਿਹਾ ਵੀ ਅਸੀਂ ਤੁਹਾਡੇ ਨਾਲ ਗੱਲ ਨਹੀਂ ਕਰਨੀ ਹੈਗੀ। ਉਹ ਭੁਲੇਖੇ 'ਚ ਰਹਿ ਕੇ ਗਏ ਨੇਗੇ। ਉਹਨਾਂ ਨੂੰ ਲੱਗਦਾ ਸੀ ਵੀ ਅਸੀਂ ਥੋੜ੍ਹੇ ਜਾਣੇ ਨਹੀਂ, ਸਾਡੇ ਨਾਲ ਸਾਰਾ ਪੰਜਾਬ ਆ ਜਾਊਗਾ। ਸਾਡੇ ਠੀਕ ਆ ਮਾੜੇ ਮੋਟੇ ਕੋਈ ਵਿਚਾਰਕ ਮਤਭੇਦ ਹੋ ਸਕਦੇ ਨੇਗੇ, ਪਰ ਸਾਡੀ ਲੜਾਈ ਇੱਕ ਹੈ, ਇਸ ਕਰਕੇ ਸਾਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਹੈ।
ਜੋਗਿੰਦਰ ਸਿੰਘ ਉਗਰਾਹਾਂ ਦਾ ਇੱਕ ਵੱਡਾ ਬਿਆਨ ਵੀ ਸਾਹਮਣੇ ਆਇਆ ਕਿ ਸਤਾਰਾਂ ਸਤਾਰਾਂ ਫਰਵਰੀ ਤੱਕ ਅਸੀਂ ਦੇਖਾਂਗੇ, ਉਸ ਤੋਂ ਬਾਅਦ ਅਸੀਂ ਵੀ ਦੋ ਹੱਥ ਦੇਖਾਂਗੇ ਕੇਂਦਰ ਸਰਕਾਰ ਨਾਲ।
ਉਹ ਜਥੇਬੰਦੀਆਂ ਅਗਰ ਫੈਸਲਾ ਲੈ ਲੈਂਦੀਆਂ ਨੇ ਵੀ ਦਿੱਲੀ ਜਾਣਾ, ਫਿਰ ਜਾਵਾਂਗੇ, ਉਹ ਤੇ ਫੈਸਲਾ ਆ ਸਕਦਾ ਹੈਗਾ। ਪਰ ਜਿਹੜਾ ਉਹ ਸਾਥੀ ਨੇ ਉਹਨਾਂ ਦੀਆਂ ਉਹ ਮੰਗਾਂ ਮਸਲੇ ਸਾਡੇ ਇੱਕੋ ਨੇ ਲਗਭਗ, ਪਰ ਸਰਕਾਰ ਨਾਲ ਉਹ ਗੱਲ ਕਰ ਰਹੇ ਨੇ, ਉਹੀ ਜਾਣਗੇ ਗੱਲਬਾਤ ਦੇ ਵਿੱਚ। ਜੇ ਅਸੀਂ ਇੱਧਰੋਂ ਸਾਡਾ ਆਪਣਾ ਸੰਯੁਕਤ ਮੋਰਚਾ ਜਾਂ ਬੀਕੇਯੂ ਉਗਰਾਹਾਂ ਜੋ ਹਮਾਇਤ ਦੇ ਵਿੱਚ ਸਾਰੇ ਖੜੀ ਹੈਗੀ ਵਿੱਚ ਨਾਲ, ਜੇ ਜਾਂਦੀ ਹੈ ਤਾਂ ਇਹਨਾਂ ਨੇ ਫਿਰ ਅਲੱਗ ਤੋਂ ਗੱਲ ਕਰਨੀ ਆ।
ਵੀ ਇਹ ਸਤਾਰਾਂ ਤਰੀਕ ਤੱਕ ਸਰਕਾਰ ਕਿਸੇ ਗੱਲ ਤੇ ਨਹੀਂ ਆਉਂਦੀ ਹੈਗੀ ਤਾਂ ਅਸੀਂ ਮੈਦਾਨ ਦੇ ਵਿੱਚ ਉਤਰਾਂਗੇ, ਦਿਨ ਦਿਹਾੜੇ ਸਰਕਾਰ ਦੇ ਨਾਲ ਟੱਕਰ ਲਵਾਂਗੇ।
ਜਿਹੜੀਆਂ ਫੌਜਾਂ ਕਮਾਂਡਰ ਦੇ ਨਾਲ ਦੇ ਅੰਡਰ ਲੈ ਕੇ ਲੜਦੀਆਂ ਨੇ, ਉਹ ਫੌਜਾਂ ਲੜਾਈ ਜਿੱਤਦੀਆਂ ਨੇ। ਜਿਹੜੀਆਂ ਫੌਜਾਂ ਕਮਾਂਡਰਾਂ ਤੋਂ ਬਾਗੀ ਹੋ ਜਾਂਦੀਆਂ ਨਾ, ਉਹ ਫੌਜਾਂ ਲੜਾਈ ਨਹੀਂ ਜਿੱਤ ਸਕਦੀਆਂ।
ਹੋ ਸਕਦਾ ਵੀ ਤੁਹਾਡੀ ਜਥੇਬੰਦੀ ਵੀ ਬਾਰਡਰਾਂ ਤੇ ਜਾਣ ਦਾ ਐਲਾਨ ਕਰਦੇ ਜਾਂ ਹੋਰ ਐਸਕੇਐਮ 'ਚ ਜਿਵੇਂ ਮੀਟਿੰਗ ਹੋਈ, ਤੁਸੀਂ ਵੀ ਜਾ ਸਕਦੇ ਹੋ ਫਿਰ ਉਹਨਾਂ ਦੀ ਹਮਾਇਤ 'ਚ।
ਜੇ ਜ਼ਬਰ ਬੰਦ ਨਹੀਂ ਕਰਦੀ ਸਰਕਾਰ ਉਹਨਾਂ ਤੇ, ਫਿਰ ਅਸੀਂ ਮਤਲਬ ਤਾਂ ਵੀ ਅਸੀਂ ਕੁਛ ਨਾ ਕੁਛ ਕਰਾਂਗੇ। ਇਸ ਕਰਕੇ ਸਰਕਾਰ ਕੰਨ ਖੋਲ ਕੇ ਸੁਣ ਲੈ, ਇਹ ਨਾ ਸਮਝੇ ਵੀ ਉਹਨਾਂ ਨਾਲ ਇਹ ਇਹਨਾਂ ਦੀ ਬਣਦੀ ਨਹੀਂ, ਉਹਨਾਂ ਨਾਲ ਨਹੀਂ ਹੈਗੇ, ਉਹਨਾਂ ਦੇ ਨਾਲ ਹੀ ਜ਼ਬਰ ਕਰੂਗੀ ਸਰਕਾਰ। ਸਾਡੀ ਉਹਨਾਂ ਲੋਕਾਂ ਉਹਨਾਂ ਬਾਈਆਂ ਨਾਲ ਕੋਈ ਰੌਲਾ ਨਹੀਂ।
ਵੀ ਅਸੀਂ ਇੱਥੇ ਵੀ ਦਿੱਲੀ ਨੂੰ ਬੁਲਾ ਸਕਦੇ ਹਾਂ, ਇੱਥੇ ਅਸੀਂ ਐਡਾ ਵੱਡਾ ਪ੍ਰੋਗਰਾਮ ਕਰ ਸਕਦੇ ਹਾਂ ਕਿ ਦਿੱਲੀ ਹਕੂਮਤ ਨੂੰ ਮਜਬੂਰ ਕਰ ਸਕਦੇ ਹਾਂ ਅਸੀਂ ਕਿ ਜਿਹੜੀਆਂ ਸਾਡੀਆਂ ਕਿਸਾਨਾਂ ਦੀਆਂ ਮੰਗਾਂ ਨੇ ਉਹ ਮੰਨੀਆਂ ਜਾਣ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਸੋਲਾਂ ਫਰਵਰੀ ਨੂੰ ਭਾਰਤ ਬੰਦ ਕਰਨ ਦਾ ਐਲਾਨ ਕੀਤਾ ਗਿਆ ਸੀ। ਸੋ ਅੱਜ ਸੋਲਾਂ ਫਰਵਰੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਕਿ ਭਰਵੇਂ ਬੰਦ ਨੂੰ ਕਿੰਨਾ ਕੁ ਸਮਰਥਨ ਮਿਲਿਆ। ਜਾਣੀ ਕਿ ਪਹਿਲਾਂ ਕਿਹਾ ਜਾਂਦਾ ਸੀ ਕਿ ਦੁਕਾਨਾਂ ਬੰਦ ਹੋਣਗੀਆਂ ਜਾਂ ਕਿੰਨੀ ਕੁ ਆਵਾਜਾਈ ਬੰਦ ਹੋਊਗੀ, ਕੀ ਸਿਸਟਮ ਹੋਊਗਾ। ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਬਠਿੰਡਾ ਨੈਸ਼ਨਲ ਹਾਈਵੇ ਤੇ ਮੌਜੂਦ ਆ, ਬਠਿੰਡਾ ਤੋਂ ਚੰਡੀਗੜ੍ਹ ਨੈਸ਼ਨਲ ਹਾਈਵੇ ਆ। ਸੋ ਬਿਲਕੁਲ ਸੁੰਨਸਾਨ ਹੋਈ ਪਈ ਆ ਨੈਸ਼ਨਲ ਹਾਈਵੇ ਤੇ, ਅਤੇ ਤਸਵੀਰਾਂ ਦਿਖਾਵਾਂਗੇ ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਦੀਆਂ ਕਿ ਭਵਾਨੀਗੜ੍ਹ ਨੈਸ਼ਨਲ ਹਾਈਵੇ ਦੇ ਉੱਪਰ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਇੱਕ ਵੱਡਾ ਪ੍ਰਦਰਸ਼ਨ ਕੀਤਾ ਗਿਆ, ਜਾਣੀ ਕਿ ਐਸਕੇਐਮ ਦੇ ਅੰਡਰ ਜਿਹੜੀਆਂ ਵੀ ਜਥੇਬੰਦੀਆਂ ਆਉਂਦੀਆਂ, ਜਿਵੇਂ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੀ ਇੱਥੇ ਆ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਵੀ ਇੱਥੇ ਆ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੀ ਇੱਥੇ ਆ ਅਤੇ ਹੋਰ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਹੋਰ ਸਾਰੀਆਂ ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਦੇ ਅੰਡਰ ਨੇ, ਉਹ ਤਾਂ ਰਲੇਵਾਂ ਜਿਨ੍ਹਾਂ ਦਾ ਸੰਯੁਕਤ ਕਿਸਾਨ ਮੋਰਚੇ ਦਾ, ਕਿਉਂਕਿ ਇੱਕ ਕਾਲ ਸੀ ਕਿ ਵੱਡੇ ਪ੍ਰਦਰਸ਼ਨ ਹੋਣਗੇ ਅਤੇ ਸੋਲਾਂ ਫਰਵਰੀ ਨੂੰ ਪੂਰਾ ਭਾਰਤ ਬੰਦ ਕੀਤਾ ਜਾਵੇਗਾ। ਪੰਜਾਬ ਪੂਰੀ ਤਰ੍ਹਾਂ ਬੰਦ ਆ। ਅੱਜ ਸ਼ਹਿਰਾਂ ਦੀਆਂ ਸਾਰੀਆਂ ਦੁਕਾਨਾਂ ਤਕਰੀਬਨ ਬੰਦ ਨੇ ਅਤੇ ਲਗਾਤਾਰ ਜਿਹੜੀ ਟ੍ਰੈਫਿਕ ਆ ਉਹ ਸੁੰਨਸਾਨ ਹੋਇਆ ਪਿਆ, ਬੱਸਾਂ ਬੰਦ ਨੇ, ਟਰੱਕ ਬੰਦ ਨੇ। ਸੋ ਸਾਰਾ ਸਿਸਟਮ ਅੱਜ ਪੂਰਾ ਬੰਦ ਆ, ਕਿਉਂਕਿ ਇੱਕ ਪਾਸੇ ਕਿਸਾਨ shambhu border ਤੇ ਦਿੱਲੀ ਕੂਚ ਕਰਨ ਦੀ ਤਿਆਰੀ ਕਰ ਰਹੇ ਸੀ, Khanauri border ਤੇ ਕਿਸਾਨ ਬੈਠੇ ਨੇ ਅਤੇ ਲਗਾਤਾਰ ਉਸ ਤੋਂ ਬਾਅਦ ਜਿਹੜੀ ਸੋਲਾਂ ਫਰਵਰੀ ਦੀ ਕਾਲ ਸੀ ਉਹਨੂੰ ਵੀ ਪੂਰਾ ਸਮਰਥਨ ਮਿਲ ਰਿਹਾ। ਸੋ ਤਸਵੀਰਾਂ ਦਿਖਾਈਆਂ ਨੇ, ਹੁਣ ਦੇਖਣਾ ਹੋਵੇਗਾ ਕਿਉਂਕਿ ਕੇਂਦਰ ਸਰਕਾਰ ਮੀਟਿੰਗਾਂ ਤੇ ਮੀਟਿੰਗਾਂ ਵੀ ਦੇ ਰਹੀ ਆ, ਐਤਵਾਰ ਨੂੰ ਅਗਲੀ ਮੀਟਿੰਗ ਆ। ਸੋ ਦੇਖਣਾ ਹੋਵੇਗਾ ਕਿ ਕੇਂਦਰ ਸਰਕਾਰ ਕਿਸਾਨਾਂ ਨੂੰ ਸੰਤੁਸ਼ਟ ਕਰ ਸਕਦੀ ਆ, ਕਿਸਾਨਾਂ ਦੇ ਜਿਹੜੇ ਵਾਅਦੇ ਨੇ, ਜਿਹੜੀਆਂ ਮੰਗਾਂ ਨੇ, ਉਹਨਾਂ ਨੂੰ ਪੂਰਾ ਕਰ ਸਕਦੀ ਆ। ਸੋ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਤੋਂ ਹਰਜੀਤ ਸਿੰਘ ਮਹਿਲਾ ਸਾਡੇ ਨਾਲ ਮੌਜੂਦ ਨੇ। ਹਰਜੀਤ ਜੀ, ਕਿਵੇਂ ਦੇਖਦੇ ਹੋ ਅੱਜ ਜਿਵੇਂ ਦੀ ਐਲਾਨ ਕੀਤਾ ਗਿਆ ਸੀ ਕਿ ਸੋਲਾਂ ਫਰਵਰੀ ਨੂੰ ਪੂਰਾ ਭਾਰਤ ਬੰਦ ਹੋਣਾ, ਪਹਿਲਾਂ ਤਾਂ ਇਹ ਦੱਸੋ ਵੀ ਕਿੰਨਾ ਕੁ ਅੱਜ ਬੰਦ ਆ, ਕਿੰਨਾ ਕੁ ਸਿਸਟਮ, ਰੋਡ ਅਸੀਂ ਦੇਖਦੇ ਹਾਂ ਸੁੰਨਸਾਨ ਹੋਏ ਪਏ ਨੇ, ਦੁਕਾਨਾਂ ਵੀ ਤਕਰੀਬਨ ਬੰਦ ਹੀ ਨੇ।
ਦੇਖੋ, ਜਿਹੜਾ ਅੱਜ ਭਾਰਤ ਬੰਦ ਦਾ ਸੱਦਾ, ਇਹ ਪੂਰੀਆਂ ਭਾਰਤ ਦੀਆਂ ਟ੍ਰੇਡ ਜਥੇਬੰਦੀਆਂ ਵੱਲੋਂ ਅੱਜ ਭਾਰਤ ਬੰਦ ਦਾ ਸੱਦਾ ਹੈ, ਉਹਦੇ ਵਿੱਚ ਸੰਯੁਕਤ ਮੋਰਚੇ ਵੱਲੋਂ ਪੂਰਨ ਤੌਰ ਤੇ ਹਮਾਇਤ ਹੈਗੀ ਤੇ ਇਹਦੀ ਹਮਾਇਤ ਅੱਜ ਲੋਕਾਂ ਨੇ, ਮਤਲਬ ਪੂਰਾ ਭਾਰਤ ਬੰਦ ਹੈ। ਅਸੀਂ ਭਵਾਨੀਗੜ੍ਹ ਸ਼ਹਿਰ ਦੇ ਵਿੱਚ ਆਪਾਂ ਖੜ੍ਹਿਆਂਗੇ, ਅੱਜ ਪੂਰੀਆਂ ਸੜਕਾਂ ਤੇ ਪੂਰੀਆਂ ਦੁਕਾਨਾਂ ਲੋਕਾਂ ਨੇ ਆਪਦੇ ਦਿਲੋਂ ਬੰਦ ਕੀਤੀਆਂ ਨੇ। ਇਹ ਨਹੀਂ ਵੀ ਕੋਈ ਉਹਨਾਂ ਦੇ ਜ਼ਬਰ ਨਾਲ ਅਸੀਂ ਬੰਦ ਕਰਾਈਆਂ ਨੇ। ਕਿਸੇ ਦੁਕਾਨਦਾਰ ਨੂੰ ਅਸੀਂ ਨਹੀਂ ਕਿਹਾ ਵੀ ਤੁਸੀਂ ਬੰਦ ਕਰ ਦਿਓ, ਉਹਨਾਂ ਨੇ ਆਪ ਸਮਝ ਕੇ, ਕਿਉਂਕਿ ਜਿਹੜਾ ਹੱਲਾ ਹੈ ਨਾ, ਇਹ ਹੱਲਾ ਕੁੱਲ ਕਿਰਤੀ ਲੋਕਾਂ ਦੇ ਉੱਤੇ ਹੈ, ਇਹ ਇਕੱਲਾ ਕਿਸਾਨਾਂ ਤੇ ਨਹੀਂ, ਇਕੱਲਾ ਮਜ਼ਦੂਰਾਂ ਤੇ ਨਹੀਂ, ਅੱਜ ਹੱਲਾ ਪੂਰੇ ਭਾਰਤ ਦੇ ਲੋਕਾਂ ਤੇ ਹੈ। ਇੱਥੇ ਤੱਕ ਕਿ ਅੱਜ ਭਾਰਤ ਜਿਹੜਾ ਮੀਡੀਆ ਹੈ ਉਹਦੇ ਤੇ ਵੀ ਹੱਲਾ ਹੈ। ਜਿਹੜੇ ਆਜ਼ਾਦੀ ਨਾਲ ਤੁਸੀਂ ਗੱਲ ਦੱਸਦੇ ਹੋਗੇ, ਇੱਥੇ ਮੀਡੀਆ ਦੇ ਲੋਕ ਆਪਦੀ ਨਿਰਪੱਖਤਾ ਦੇ ਨਾਲ ਸਮਝ ਦੱਸਦੇ ਨੇ ਗੱਲ, ਉਹਨਾਂ ਤੇ ਇੱਥੇ ਦੀ ਸਰਕਾਰ ਚੱਕ ਕੇ ਪਰਚੇ ਪਾਉਂਦੀ ਹੈ। ਇੱਥੇ ਨਿਊਜ਼ ਕਲਿੱਕ ਦੇ ਪੱਤਰਕਾਰਾਂ ਦੇ ਪਰਚੇ ਪਾਏ ਨੇ, ਜੇਲ੍ਹਾਂ 'ਚ ਬੰਦ ਕੀਤੇ ਨੇ। ਇਹ ਸਾਰੀਆਂ ਗੱਲਾਂ ਨੂੰ ਲੈ ਕੇ ਅੱਜ ਕੁੱਲ ਭਾਰਤ ਦੇ ਕਿਰਤੀ ਲੋਕ ਇਕੱਠੇ ਹੋ ਰਹੇ ਨੇ। ਇਸ ਕਰਕੇ ਅੱਜ ਜੋ ਬੰਦ ਕੀਤਾ ਭਾਰਤ, ਉਹਦੇ ਵਿੱਚ ਕਿਸਾਨਾਂ ਵੱਲੋਂ, ਮਜ਼ਦੂਰਾਂ ਵੱਲੋਂ, ਮੁਲਾਜ਼ਮਾਂ ਵੱਲੋਂ, ਪੱਤਰਕਾਰਾਂ ਵੱਲੋਂ, ਬੁੱਧੀਜੀਵੀਆਂ ਵੱਲੋਂ, ਕੁੱਲ ਭਾਰਤ ਦੇ ਲੋਕਾਂ ਵੱਲੋਂ ਬੰਦ ਦੇ ਵਿੱਚ ਪੂਰਨ ਸਮਰਥਨ ਹੈਗਾ ਤੇ ਲੋਕਾਂ ਨੇ ਆਪ ਮੁਹਾਰੇ ਇਹ ਬੰਦ ਕੀਤਾ ਅੱਜ।
ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੈਸੇ ਆਪਣਾ ਵੱਖਰਾ ਪ੍ਰਦਰਸ਼ਨ ਕਰਦੇ ਹੁੰਦੇ, ਜਿਵੇਂ ਟੋਲ ਪਲਾਜ਼ਾ ਕਾਲਾ ਝਾੜ ਤੇ ਜਾਂ ਹੋਰ, ਅੱਜ ਸਾਰੇ ਇਕੱਠੇ ਨੇ, ਸਾਰੀਆਂ ਜਥੇਬੰਦੀਆਂ ਨੇ ਇੱਥੇ।
ਦੇਖੋ, ਆ ਸਾਡਾ ਇੱਕ ਗੁਲਦਸਤਾ ਹੈਗਾ, ਅਸੀਂ ਇਹ ਗੁਲਦਸਤੇ ਦੇ ਵਿੱਚ ਵੀ ਹਾਂ। ਸਾਡੀ ਅੱਜ ਜਥੇਬੰਦੀ ਦੋ ਥਾਵੇਂ, ਬਲਾਕ ਭਵਾਨੀਗੜ੍ਹ ਦੋ ਥਾਵੇਂ ਪ੍ਰੋਗਰਾਮ ਕਰ ਰਿਹਾ, ਇੱਕ ਉਰੇ, ਇੱਕ ਚੰਨੋ ਫੈਕਟਰੀ ਮੂਹਰੇ, ਉੱਥੋਂ ਬੰਦ ਕੀਤਾ ਹੋਇਆ ਹੈਗਾ। ਇਸ ਕਰਕੇ ਸਾਡਾ ਇਹ ਸਾਥੀਆਂ ਨਾਲ ਕੋਈ ਰੌਲਾ ਨਹੀਂ ਹੈਗਾ। ਸਾਡੇ ਠੀਕ ਆ ਮਾੜੇ ਮੋਟੇ ਕੋਈ ਵਿਚਾਰਕ ਮਤਭੇਦ ਹੋ ਸਕਦੇ ਨੇਗੇ, ਪਰ ਸਾਡੀ ਲੜਾਈ ਇੱਕ ਹੈ। ਇਸ ਕਰਕੇ ਸਾਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਹੈ। ਜੇ ਵਿਚਾਰਕ ਮਤਭੇਦ ਮੇਰੇ ਨਾਲ ਅੱਡ ਨੇ ਤੁਹਾਡੇ, ਤਾਂ ਤੁਸੀਂ ਮਤਲਬ ਥੋੜ੍ਹਾ ਜਿਹਾ ਪਰਾਂ ਜਾ ਕੇ ਬੈਠ ਸਕਦੇ ਹੋ ਮੈਥੋਂ।
ਲੜਾਈ ਤਾਂ ਇੱਕ ਹੈ ਨਾ, ਇਸ ਕਰਕੇ ਕਿਸੇ ਨੂੰ ਉਰੋਂ ਬੰਦ ਕਰਤਾ, ਕਿਸੇ ਨੇ ਅੱਗੋਂ ਜਾ ਕੇ ਬੰਦ ਕਰਤਾ, ਇਹ ਨਹੀਂ ਗੱਲ ਹੈਗੀ। ਗੱਲ ਸਾਡੀ ਇੱਕ ਹੈ ਵੀ ਇਕੱਠੇ ਹੋ ਕੇ ਆ ਸਾਡੇ ਬਾਕਾਇਦਾ ਮੀਟਿੰਗਾਂ ਹੋਈਆਂ ਨੇ, ਸੰਯੁਕਤ ਮੋਰਚੇ ਦੇ ਵਿੱਚ ਆਂਗੇ, ਸੰਯੁਕਤ ਮੋਰਚੇ ਦੀ ਬਾਕਾਇਦਾ ਮੀਟਿੰਗ ਹੋਈ ਆ ਵੀ ਭਰਾਵੋ ਕੱਲੇ ਕੱਲੇ ਦੇ ਲੜੇ ਨਾਲ ਹੀ ਸਾਡੀ ਗੱਲ ਨਹੀਂ ਬਣਨੀ ਹੈਗੀ।
ਤੁਸੀਂ ਗੁਲਦਸਤੇ ਦੀ ਗੱਲ ਕਰੀ ਆ ਕਿ ਸਾਰੀਆਂ ਯੂਨੀਅਨਾਂ ਇਕੱਠੀਆਂ ਨੇ, ਪਰ Khanauri border, shambhu border, ਉੱਥੇ ਜਿਹੜੀਆਂ ਯੂਨੀਅਨ ਨੇ ਕਮੈਂਟ ਵੀ ਬਹੁਤ ਆ ਰਹੇ ਨੇ ਕਿ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਡੀ ਜਥੇਬੰਦੀ ਆ, ਕਿਉਂ ਨਹੀਂ ਚੱਲਦੀ ਉੱਥੇ? ਵੱਡੇ ਵੱਡੇ ਫੰਡ ਇਕੱਠੇ ਕੀਤੇ ਜਾਂਦੇ ਨੇ ਕਿ ਫੰਡ ਇਕੱਠੇ ਕਰਨ ਜੋਗੇ ਨੇ ਜੀ, ਇਹ ਉੱਥੇ ਨਹੀਂ ਪਹੁੰਚ ਰਹੇ। ਉਹ ਗੁਲਦਸਤਾ ਫਿਰ ਅਲੱਗ-ਅਲੱਗ ਕਿਵੇਂ ਹੋ ਗਿਆ?
ਦੇਖੋ, ਜਿਹੜੀ ਉੱਥੇ ਜਥੇਬੰਦੀ ਬੈਠੀ ਹੈ, ਜਿਹੜੇ ਉਹ ਇੱਕ ਉਹ ਇੱਕ ਅਲੱਗ ਮੋ ਉਹਨਾਂ ਨੇ ਬਣਾਇਆਗਾ, ਗੈਰ ਰਾਜਨੀਤਿਕ ਮੋਰਚਾ ਬਣਾਇਆ, ਸੰਯੁਕਤ ਮੋਰਚਾ ਗੈਰ ਰਾਜਨੀਤਿਕ। ਉਹ ਡੱਲੇਵਾਲ ਸਾਹਿਬ ਜਦੋਂ ਆਪਾਂ ਉੱਥੋਂ ਉੱਠ ਕੇ ਆਇਆ ਉਹਨੇ ਬਣਾਇਆ ਹੈਗਾ ਡੱਲੇਵਾਲ ਸਾਹਿਬ ਤੇ ਸਰਵਣ ਪੰਧੇਰ। ਸਰਵਣ ਪੰਧੇਰ ਪਹਿਲਾਂ ਵੀ ਸੰਯੁਕਤ ਮੋਰਚੇ ਨਹੀਂ ਸੀਗਾ। ਜਦੋਂ ਦਿੱਲੀ ਦੇ ਵਿੱਚ ਛੱਬੀ ਜਨਵਰੀ ਨੂੰ ਕਾਂਡ ਹੋਇਆ ਤਾਂ ਪੂਰੇ ਸੰਯੁਕਤ ਮੋਰਚੇ ਨੇ ਉਹਨੂੰ ਵਿੱਚ ਨਹੀਂ ਲੈਤਾ, ਮਤਲਬ ਉਹਨੇ ਇਕੱਲੇ ਨੇ ਜਿੱਦ ਫੜੀ ਰੱਖੀ। ਜਿਹੜਾ ਦਿੱਲੀ ਦੇ ਵਿੱਚ ਕਾਂਡ ਹੋਇਆ ਸੀ ਉਹ ਉਹਨਾਂ ਨੇ ਮਤਲਬ ਉਹਨਾਂ ਨੇ ਜਿੱਦ ਤੋਂ ਨਹੀਂ ਮੁੜੇ ਹੈਗੇ, ਤਾਂ ਕਰਕੇ ਮਤਲਬ ਉਹ ਲਾਲ ਕਿਲੇ ਵੱਲ ਲੋਕ ਨੌਜਵਾਨ ਚਲੇ ਗਏ। ਉਸੇ ਤਰੀਕੇ ਨਾਲ ਹੁਣ ਜਦੋਂ ਹੁਣ ਉਹਨਾਂ ਨੇ ਮਤਲਬ ਕਾਲ ਦਿੱਤੀ ਦਿੱਲੀ ਦੀ, ਤਾਂ ਇੱਧਰੋਂ ਸੰਯੁਕਤ ਮੋਰਚੇ ਨੇ ਤਿੰਨ ਮੈਂਬਰੀ ਕਮੇਟੀ ਬਣਾਈ, ਤਿੰਨ ਮੈਂਬਰੀ ਕਮੇਟੀ ਬਾਕਾਇਦਾ ਉਹਨਾਂ ਨਾਲ ਗੱਲ ਕਰਨ ਗਈ, ਪਰ ਡੱਲੇਵਾਲ ਸਾਹਿਬ ਨੇ ਕਿਹਾ ਵੀ ਅਸੀਂ ਤੁਹਾਡੇ ਨਾਲ ਗੱਲ ਨਹੀਂ ਕਰਨੀ ਹੈਗੀ। ਇਸ ਕਰਕੇ ਫਿਰ ਉਹਨਾਂ ਨੂੰ ਜਦੋਂ ਐਂ ਕਿਹਾ ਵੀ ਸਾਥੀਓ ਆਪਣੇ ਇਕੱਲੇ ਇਕੱਲਿਆਂ ਦੀ ਲੜਾਈ ਨਾਲ ਨਹੀਂ ਗੱਲ ਬਣਨੀ ਹੈਗੀ, ਵੀ ਆਪਾਂ ਜੇ ਐਂ ਆਪਸ ਵਿੱਚ ਠੀਕ ਹੈ ਤੁਹਾਡੇ ਵਿਚਾਰਕ ਮਤਭੇਦ ਨੇਗੇ, ਠੀਕ ਹੈ, ਜਿਹੜੇ ਸਾਥੀ ਵੋਟਾਂ ਵਾਲੇ ਪਾਸੇ ਚਲੇ ਗਏ ਸੀਗੇ ਤੁਹਾਨੂੰ ਨਾਰਾਜ਼ਗੀ ਸੀ ਉਹਨਾਂ ਤੇ, ਠੀਕ ਹੈ ਯਾਰ ਤੁਸੀਂ ਅਲੱਗ ਚੱਲਦੇ ਗਏ ਸੀ, ਪਰ ਆਪਾਂ ਨੂੰ ਇਕੱਠੇ ਹੋਣ ਦੀ ਲੋੜ ਆ ਹੁਣ, ਵੀ ਆਪਣੇ ਇਕੱਠੇ ਹੋਏ ਬਿਨਾਂ ਗੱਲ ਨਹੀਂ ਬਣਨੀ। ਉਹ ਸਾਥੀ ਗਏ ਨੇ, ਉਹ ਭੁਲੇਖੇ 'ਚ ਰਹਿ ਕੇ ਗਏ ਨੇਗੇ, ਉਹਨਾਂ ਨੂੰ ਲੱਗਦਾ ਸੀ ਵੀ ਅਸੀਂ ਥੋੜ੍ਹੇ ਜਾਣੇ ਨਹੀਂ, ਸਾਡੇ ਨਾਲ ਸਾਰਾ ਪੰਜਾਬ ਆ ਜਾਊਗਾ। ਦੇਖ ਪੰਜਾਬ ਜੇ ਉਹਨਾਂ ਤੇ ਜ਼ਬਰ ਕਰੂਗਾ ਤਾਂ ਖੜੇ ਆ। ਜਥੇਬੰਦੀ ਨੇ ਜ਼ਬਰ ਦੇ ਬਰਖਲਾਫ ਕੱਲ੍ਹ ਪੂਰੀਆਂ ਟ੍ਰੇਨਾਂ ਬੰਦ ਕੀਤੀਆਂ ਨੇ ਤਿੰਨ ਘੰਟੇ। ਜੇ ਉਹਨਾਂ ਤੇ ਜ਼ਬਰ ਹੁੰਦਾ, ਸਾਡਾ ਉਹਨਾਂ ਨਾਲ ਕੋਈ ਇਹੋ ਜਿਹਾ ਐਡਾ ਰੌਲਾ ਨਹੀਂ ਹੈਗਾ, ਸਾਡੇ ਛੋਟੇ ਰੌਲੇ ਨੇ। ਠੀਕ ਆ, ਉਹ ਸਾਥੀਆਂ ਨੂੰ ਆਪਦੇ ਮਨ ਦੇ ਵਿੱਚ ਉਹਨਾਂ ਦੀ ਗੱਲ ਸੀਗੀ ਵੀ ਅਸੀਂ ਇਕੱਲੇ ਲੜ ਲਈਏ ਯਾਰ, ਅਸੀਂ ਇਕੱਲੇ ਮੂਹਰੇ ਵਗ ਜਾਈਏ, ਉਹ ਉਹਨਾਂ ਸਾਥੀਆਂ ਦਾ ਉਹਨਾਂ ਦਾ ਉਹਨਾਂ ਦਾ ਉਹ ਹੈਗਾ। ਪਰ ਸਾਡਾ ਜੇ ਕਿਸੇ ਦੇ ਵੀ ਜ਼ਬਰ ਹੁੰਦਾ, ਜੇ ਉਹਨਾਂ ਤੇ ਸਰਕਾਰ ਜ਼ਬਰ ਕਰਨਾ ਬੰਦ ਨਹੀਂ ਕਰਦੀ, ਤਾਂ ਅਸੀਂ ਇਹਦੇ ਤੇ ਕੋਈ ਹੋਰ ਫੈਸਲਾ ਲੈ ਸਕਦੇ ਹਾਂ।
ਜੋਗਿੰਦਰ ਸਿੰਘ ਉਗਰਾਹਾਂ ਦਾ ਇੱਕ ਵੱਡਾ ਬਿਆਨ ਵੀ ਸਾਹਮਣੇ ਆਇਆ ਕਿ ਸਤਾਰਾਂ ਸਤਾਰਾਂ ਫਰਵਰੀ ਤੱਕ ਅਸੀਂ ਦੇਖਾਂਗੇ, ਉਸ ਤੋਂ ਬਾਅਦ ਅਸੀਂ ਵੀ ਦੋ ਹੱਥ ਦੇਖਾਂਗੇ ਕੇਂਦਰ ਸਰਕਾਰ ਨਾਲ, ਇੱਥੋਂ ਤੱਕ ਕਹੀ ਆ ਉਹਨਾਂ ਨੇ ਗੱਲ।
ਦੇਖੋ, ਅਠਾਰਾਂ ਤਰੀਕ ਨੂੰ ਸੰਯੁਕਤ ਮੋਰਚੇ ਦੀ ਮੀਟਿੰਗ ਹੈ, ਉਹ ਸੰਯੁਕਤ ਮੋਰਚੇ ਦੇ ਵਿੱਚ ਸਾਰੀਆਂ ਜਥੇਬੰਦੀਆਂ ਨੇਗੀਆਂ। ਉਹ ਜਥੇਬੰਦੀਆਂ ਅਗਰ ਫੈਸਲਾ ਲੈ ਲੈਂਦੀਆਂ ਨੇ ਵੀ ਦਿੱਲੀ ਜਾਣਾ, ਫਿਰ ਜਾਵਾਂਗੇ, ਉਹ ਤੇ ਫੈਸਲਾ ਆ ਸਕਦਾ ਹੈਗਾ। ਪਰ ਜਿਹੜਾ ਉਹ ਸਾਥੀ ਨੇ ਉਹਨਾਂ ਦੀਆਂ ਉਹ ਮੰਗਾਂ ਮਸਲੇ ਸਾਡੇ ਇੱਕੋ ਨੇ ਲਗਭਗ, ਪਰ ਸਰਕਾਰ ਨਾਲ ਉਹ ਗੱਲ ਕਰ ਰਹੇ ਨੇ, ਉਹੀ ਜਾਣਗੇ ਗੱਲਬਾਤ ਦੇ ਵਿੱਚ। ਜੇ ਅਸੀਂ ਇੱਧਰੋਂ ਸਾਡਾ ਆਪਣਾ ਸੰਯੁਕਤ ਮੋਰਚਾ ਜਾਂ ਬੀਕੇਯੂ ਉਗਰਾਹਾਂ ਜੋ ਹਮਾਇਤ ਦੇ ਵਿੱਚ ਸਾਰੇ ਖੜੀ ਹੈਗੀ ਵਿੱਚ ਨਾਲ, ਜੇ ਜਾਂਦੀ ਹੈ ਤਾਂ ਇਹਨਾਂ ਨੇ ਫਿਰ ਅਲੱਗ ਤੋਂ ਗੱਲ ਕਰਨੀ ਆ। ਹੋ ਸਕਦਾ ਉਹਨਾਂ ਨਾਲ ਸਾਡੀ ਇਸ ਗੱਲ ਤੇ ਕਿੱਥੇ ਕੁ ਤਣ ਪਿੱਛ ਖੜਾ। ਬਾਕੀ ਸਮਾਂ ਸਮਾਂ ਬਲਵਾਨ ਹੁੰਦਾ, ਸਮਾਂ ਬਹੁਤ ਕੁਝ ਬਦਲਦਾ, ਸਮਾਂ ਹਾਲਾਤਾਂ ਨੂੰ ਬਦਲਦਾ। ਇਸ ਲਈ ਸਾਡੇ ਜਿਹੜੇ ਉੱਥੇ ਨੌਜਵਾਨ ਕੁਛ ਮਤਲਬ ਇਸ ਤਰੀਕੇ ਨਾਲ ਕਰਦੇ ਨੇ, ਉਹਨਾਂ ਨੂੰ ਥੋੜ੍ਹਾ ਜਾਬਤੇ ਤੋਂ ਕੰਮ ਲੈਣਾ ਚਾਹੀਦਾ। ਜਾਬਤੇ ਬਿਨਾਂ ਲੜਾਈ ਨਹੀਂ ਜਿੱਤੀ ਜਾਂਦੀ। ਜਿਹੜੀਆਂ ਫੌਜਾਂ ਕਮਾਂਡਰ ਦੇ ਨਾਲ ਦੇ ਅੰਡਰ ਲੈ ਕੇ ਲੜਦੀਆਂ ਨੇ, ਉਹ ਫੌਜਾਂ ਲੜਾਈ ਜਿੱਤਦੀਆਂ ਨੇ। ਜਿਹੜੀਆਂ ਫੌਜਾਂ ਕਮਾਂਡਰਾਂ ਤੋਂ ਬਾਗੀ ਹੋ ਜਾਂਦੀਆਂ ਨਾ, ਉਹ ਫੌਜਾਂ ਲੜਾਈ ਨਹੀਂ ਜਿੱਤ ਸਕਦੀਆਂ। ਇਸ ਕਰਕੇ ਸਾਥੀਆਂ ਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਪੂਰੇ ਭਾਰਤ ਦੇ ਲੋਕਾਂ ਨੂੰ ਜਿਹੜੇ ਕਮੈਂਟ ਕਰਦੇ ਨੇ ਬਾਈ, ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਬਾਈ ਇਹ ਕਮੈਂਟ ਕਰਨ ਦੀ ਟਾਈਮ ਨਹੀਂ ਹੈਗਾ ਇਸ ਸਮੇਂ ਦਿੱਲੀ ਜਾਣ ਦਾ, ਜਾਂ ਤੁਸੀਂ ਮੋਰਚਿਆਂ ਦੇ ਵਿੱਚ ਜਿੱਥੇ ਮਰਜ਼ੀ ਜਾਓ, ਥੋੜਾ ਮੋਰਚਿਆਂ ਦੇ ਵਿੱਚ ਜਾਣ ਦਾ। ਉਹ ਜਿਹੜੇ ਕਮੈਂਟ ਕਰਦੇ ਨੇ ਉਹ ਜ਼ਿਆਦਾ ਇਹਨਾਂ ਦੇ I T cell ਨੇ ਤੇ ਕੁਛ ਉਹ ਭੜਕੇ ਹੋਏ ਨੌਜਵਾਨ ਨੇਗੇ ਜਿਹੜੇ ਮਤਲਬ ਇਹ ਗੱਲ ਨੂੰ ਸਮਝ ਨਹੀਂ ਰਹੇ, ਜਿਹੜੇ ਇਹ ਸਰਕਾਰ ਦੀ ਨੀਤੀ ਨੂੰ ਨਹੀਂ ਸਮਝ ਰਹੇ ਵੀ ਭਰਾਵੋ ਇਹ ਗੱਲ ਕਿੱਡੀ ਵੱਡੀ ਹੈ, ਇਹ ਗੱਲ ਛੋਟੀ ਨਹੀਂ, ਸਰਕਾਰ ਦੇ ਨਾਲ ਟੱਕਰ ਲੈਣੀ ਕੋਈ ਛੋਟੀ ਗੱਲ ਨਹੀਂ। ਅਮਨ ਜੀ,
ਬਿਲਕੁਲ। ਹਰਜੀਤ ਜੀ, ਕਿਵੇਂ ਲੱਗਦਾ ਵੀ ਅਠਾਰਾਂ ਫਰਵਰੀ ਨੂੰ ਜਿਵੇਂ ਮੀਟਿੰਗ ਹੋਣੀ ਹੈ, ਤੁਸੀਂ ਕਹਿ ਰਹੇ ਹੋ ਸੰਯੁਕਤ ਕਿਸਾਨ, ਉਸ ਤੋਂ ਬਾਅਦ ਹੋ ਸਕਦਾ ਵੀ ਤੁਹਾਡੀ ਜਥੇਬੰਦੀ ਵੀ ਬਾਰਡਰਾਂ ਤੇ ਜਾਣ ਦਾ ਐਲਾਨ ਕਰਦੇ ਜਾਂ ਹੋਰ ਐਸਕੇਐਮ 'ਚ ਜਿਵੇਂ ਮੀਟਿੰਗ ਹੋਈ ਤੁਸੀਂ ਵੀ ਜਾ ਸਕਦੇ ਹੋ ਫਿਰ ਉਹਨਾਂ ਦੀ ਹਮਾਇਤ 'ਚ ਉੱਥੇ?
ਦੇਖੋ, ਜੇ ਸੰਯੁਕਤ ਮੋਰਚੇ ਨੇ ਫੈਸਲਾ ਲਿਆ ਜਾਵਾਂਗੇ, ਬਿਲਕੁਲ ਜਾਵਾਂਗੇ। ਫਿਰ ਜੇ ਸੰਯੁਕਤ ਮੋਰਚੇ ਨੇ ਫੈਸਲਾ ਲੈ ਲਿਆ, ਜੇ ਸੰਯੁਕਤ ਮੋਰਚਾ ਮਤਲਬ ਕੁਝ ਹੋਰ ਸੋਚਦਾ ਹੈਗਾ ਤਾਂ ਫਿਰ ਉਹਦੇ ਤੇ ਫਿਰ ਸਾਡੀ ਜਥੇਬੰਦੀ ਜੇ ਉਹਨਾਂ ਤੇ ਜ਼ਬਰ ਕਰਦੀ ਹੈ, ਜੇ ਜ਼ਬਰ ਬੰਦ ਨਹੀਂ ਕਰਦੀ ਸਰਕਾਰ ਉਹਨਾਂ ਤੇ, ਫਿਰ ਅਸੀਂ ਮਤਲਬ ਤਾਂ ਵੀ ਅਸੀਂ ਕੁਛ ਨਾ ਕੁਛ ਕਰਾਂਗੇ ਜੇ ਜ਼ਬਰ ਨਹੀਂ ਬੰਦ ਕਰਦੀ ਸਰਕਾਰ। ਇਸ ਕਰਕੇ ਸਾਡੀ ਉਹਨਾਂ ਸਾਥੀਆਂ ਨੂੰ ਬੇਨਤੀ ਆ ਵੀ ਲੜੋ, ਡਟ ਕੇ ਲੜੋ ਯਾਰ, ਪਰ ਅਨੁਸ਼ਾਸਨ ਚ ਲੈ ਕੇ ਲੜੋ। ਅਸੀਂ ਤੁਹਾਡੇ ਨਾਲ ਆ, ਲੋੜ ਪਈ ਤਾਂ ਜਾਵਾਂਗੇ, ਲੋੜ ਪਈ ਤਾਂ ਇੱਥੇ ਵੀ ਦਿੱਲੀ ਬਣਾ ਦਿਆਂਗੇ। ਕੱਲ ਬਣਾਈ ਹੈ, ਰੇਲਾਂ ਰੋਕੀਆਂ ਨੇ ਕੱਲ ਪੂਰੇ ਭਾਰਤ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਸੱਤ ਥਾਵਾਂ ਦੇ ਉੱਤੇ ਬੀਕੇਯੂ ਕੱਲੀ ਉਗਰਾਹਾਂ ਨੇ ਰੇਲਾਂ ਰੋਕੀਆਂ ਨੇ ਤੇ ਬਾਕੀ ਜਥੇਬੰਦੀਆਂ ਨੇ ਟੋਲ ਪਲਾਜ਼ੇ ਰੋਕੇ ਨੇ, ਵੱਖ-ਵੱਖ ਥਾਵਾਂ ਤੋਂ ਬੰਦ ਕੀਤਾ। ਇਸ ਕਰਕੇ ਸਰਕਾਰ ਕੰਨ ਖੋਲ ਕੇ ਸੁਣ ਲੈ, ਇਹ ਨਾ ਸਮਝੇ ਵੀ ਉਹਨਾਂ ਨਾਲ ਇਹ ਇਹਨਾਂ ਦੀ ਬਣਦੀ ਨਹੀਂ, ਉਹਨਾਂ ਨਾਲ ਨਹੀਂ ਹੈਗੇ, ਉਹਨਾਂ ਦੇ ਨਾਲ ਹੀ ਜ਼ਬਰ ਕਰੂਗੀ ਸਰਕਾਰ। ਸਾਡੀ ਉਹਨਾਂ ਲੋਕਾਂ ਉਹਨਾਂ ਬਾਈਆਂ ਨਾਲ ਕੋਈ ਰੌਲਾ ਨਹੀਂ। ਇਸ ਕਰਕੇ ਅਸੀਂ ਸਰਕਾਰ ਨੂੰ ਕਹਿੰਦੇ ਆਂਗੇ, ਕਹਿਣਾ ਚਾਹੁੰਦੇ ਹਾਂ ਵੀ ਉਹਨਾਂ ਤੇ ਜ਼ਬਰ ਕਰਨਾ ਬੰਦ ਕਰੇ। ਉਹ ਦਿੱਲੀ ਜਾਣਾ ਚਾਹੁੰਦੇ ਨੇ, ਜਾਣ, ਰਸਤੇ ਖੋਲੇ ਸਰਕਾਰ ਉਹਨਾਂ ਵਾਸਤੇ, ਕਿਉਂ ਨਹੀਂ ਖੋਲਦੀ ਸਰਕਾਰ ਰਸਤੇ? ਇਸ ਕਰਕੇ khattar ਸਰਕਾਰ ਤੇ ਮੋਦੀ ਸਰਕਾਰ ਇੱਥੇ ਭਰਾ ਮਾਰ ਜੰਗ ਕਰਾਉਣਾ ਚਾਹੁੰਦੀ ਹੈ। ਅਸੀਂ ਸਾਰੇ ਲੋਕਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਭਰਾਵੋ ਅਨੁਸ਼ਾਸਨ ਦੇ ਵਿੱਚ ਬਹਿ ਕੇ ਲੜੋ, ਕਮਾਂਡਰਾਂ ਦੇ ਹੁਕਮ ਦੇ ਅੰਦਰ ਰਹਿ ਕੇ ਲੜੋ, ਤੇ ਤੁਸੀਂ ਲੜਾਈ ਜਿੱਤ ਜਾਂਗੇ ਆਪਾਂ, ਤੇ ਜਿੱਤੀ ਆ ਲੜਾਈ ਪਹਿਲਾਂ ਤੇ ਅੱਗੇ ਵੀ ਜਿੱਤਾਂਗੇ।
ਬਿਲਕੁਲ ਜੀ। ਸੋ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂ ਇੱਥੋਂ ਤੱਕ ਕਹਿ ਰਹੇ ਨੇ ਕਿ ਵਿਚਾਰਾਂ ਦੇ ਮਤਭੇਦ ਹੋ ਸਕਦੇ ਨੇ, ਪਰ ਜਿਹੜੇ ਸਾਡੇ ਜਥੇਬੰਦਕ ਆਗੂ ਉੱਥੇ ਪਹੁੰਚੇ ਹੋਏ ਨੇ, ਨੌਜਵਾਨ ਪੰਜਾਬ ਦੇ ਕਿਸਾਨ ਪਹੁੰਚੇ ਹੋਏ ਨੇ, ਉਹਨਾਂ ਨਾਲ ਜੋ ਹੋ ਰਿਹਾ ਅਸੀਂ ਉਹਨਾਂ ਦੇ ਨਾਲ ਆ ਤੇ ਅਠਾਰਾਂ ਫਰਵਰੀ ਨੂੰ ਇੱਕ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੋਣੀ ਆ, ਉਸ ਤੋਂ ਬਾਅਦ ਫੈਸਲਾ ਲਿਆ ਜਾਵੇਗਾ। ਸੋ ਲਗਾਤਾਰ ਭਾਰਤ ਬੰਦ ਦੀ ਕਾਲ ਤੇ ਪੂਰਾ ਭਾਰਤ ਬੰਦ ਨੂੰ ਪੂਰਾ ਸਮਰਥਨ ਵੀ ਮਿਲਿਆ, ਜਾਣੀ ਕਿ ਕਿਸਾਨਾਂ ਨੇ ਜੋ ਕਾਲ ਦਿੱਤੀ ਸੀ ਪੂਰਾ ਸਮਰਥਨ ਆ। ਬਾਈ ਜੀ ਉਰੀ ਮੌਜੂਦ ਨੇ ਬਲਵਿੰਦਰ ਸਿੰਘ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਤੋਂ ਨੇ ਅਤੇ ਸਾਬਕਾ ਫੌਜੀ ਨੇ। ਫੌਜੀ ਵੀ ਰਹੇ ਹੋ ਬਲਵਿੰਦਰ ਜੀ, ਤੁਸੀਂ ਕਿਵੇਂ ਦੇਖਦੇ ਹੋ ਜਿਹੜੇ ਹੁਣ ਬਾਰਡਰਾਂ ਤੇ ਹਾਲਾਤ ਬਣੇ ਹੋਏ ਨੇ, ਅਥਰੂ ਗੈਸ, ਬਹੁਤ ਕੁਝ ਹੋਇਆ ਕਿਸਾਨਾਂ ਨਾਲ, ਕਿਵੇਂ ਦੇਖਦੇ ਹੋ ਸਾਰੇ ਮਾਮਲੇ?
ਦੇਖੋ, ਜਿਹੜੀ ਸਰਕਾਰ ਇੱਥੇ ਦੀ ਜ਼ਾਲਮ ਸਰਕਾਰ ਮੋਦੀ ਸਰਕਾਰ ਆ, ਇੱਕ ਤਾਨਾਸ਼ਾਹ ਰਵੱਈਏ ਤੇ ਉਤਰੀ ਹੋਈ ਹੈ ਕਿ ਉੱਥੇ ਜਿਹੜੇ ਸਾਡੇ ਕਿਸਾਨ ਦਿੱਲੀ ਗਏ ਨੇ ਕਿਸਾਨ, ਚਾਹੇ ਉਹ ਕੁਝ ਥੋੜੇ ਨੇਗੇ, ਉਹਨਾਂ ਤੇ ਸਰਕਾਰ ਜ਼ਬਰ ਕਰਦੀ ਹੈ। ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਮੈਦਾਨ ਦੇ ਵਿੱਚ ਅਸੀਂ ਉਤਰੇ ਹੋਇਆਂਗੇ।
ਕੱਲ ਵੀ ਸਾਡੇ ਪ੍ਰਧਾਨ ਨੇ ਸੁਨਾਮ ਰੇਲਵੇ ਸਟੇਸ਼ਨ ਤੋਂ ਐਲਾਨ ਕੀਤਾ ਵੀ ਇਹ ਸਤਾਰਾਂ ਤਰੀਕ ਤੱਕ ਸਰਕਾਰ ਕਿਸੇ ਗੱਲ ਤੇ ਨਹੀਂ ਆਉਂਦੀ ਹੈਗੀ ਤਾਂ ਅਸੀਂ ਮੈਦਾਨ ਦੇ ਵਿੱਚ ਉਤਰਾਂਗੇ, ਦਿਨ ਦਿਹਾੜੇ ਸਰਕਾਰ ਦੇ ਨਾਲ ਟੱਕਰ ਲਵਾਂਗੇ। ਇਹ ਸਾਡੇ ਪ੍ਰਧਾਨ ਨੇ ਬਿਆਨ ਦਿੱਤਾ ਹੈਗਾ। ਇਸ ਕਰਕੇ ਜਿਹੜੇ ਉੱਥੇ ਸਾਡੇ ਜਥੇਬੰਦੀਆਂ ਕੁਝ ਗਈਆਂ ਨੇ, ਠੀਕ ਹੈ, ਸਾਡੇ ਨਾਲ ਉਹਨਾਂ ਦੇ ਮਤਭੇਦ ਹੈਗੇ ਨੇ, ਸਾਡੇ ਵਿਚਾਰਕ ਮਤਭੇਦ ਨੇਗੇ, ਪਰ ਸਾਡੀ ਲੜਾਈ ਸਾਂਝੀ ਹੈ, ਸਾਡਾ ਦੁਸ਼ਮਣ ਸਾਂਝਾ ਹੈ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਭਰਾਵੋ, ਦਿੱਲੀ ਜਾਣ ਦੀ ਵੀ ਐਡੀ ਲੋੜ ਨਹੀਂ ਹੈਗੀ, ਕਿਉਂਕਿ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਦੋਂ ਪੁਰਾਣੇ ਸਮਿਆਂ ਦੇ ਵਿੱਚ, ਆਹ ਥੋੜ੍ਹੇ ਸਾਲਾਂ ਦੀ ਗੱਲ ਆ, ਦੋ ਤਿੰਨ ਸਾਲਾਂ ਦੀ ਗੱਲ, ਜਦੋਂ ਪੰਜਾਬ ਸਰਕਾਰ ਨੇ ਕੰਬਾਈਨਾਂ ਫੜੀਆਂ ਨੇ, ਕਹਿੰਦੇ ਵੀ ਐਸਐਮਐਸ ਲਾਓ, ਪੂਰੇ ਪੰਜਾਬ ਦੀਆਂ ਕੰਬਾਈਨਾਂ ਥਾਣਿਆਂ 'ਚ ਡੱਕੀਆਂ ਨੇ, ਤਾਂ ਅਸੀਂ ਭਵਾਨੀਗੜ੍ਹ ਦਾ ਥਾਣਾ ਘੇਰ ਕੇ ਅਸੀਂ ਪੂਰੇ ਪੰਜਾਬ ਦੀਆਂ ਕੰਬਾਈਨਾਂ ਅਸੀਂ ਸੜਾਈਆਂ ਨੇ ਕਿਸਾਨਾਂ ਦੀਆਂ। ਹੁਣ ਵੀ ਅਸੀਂ ਅਸੀਂ ਹਿੰਮਤ ਰੱਖਦੇ ਹਾਂ ਇਹ ਗੱਲ ਦੀ ਵੀ ਅਸੀਂ ਇੱਥੇ ਵੀ ਦਿੱਲੀ ਨੂੰ ਬੁਲਾ ਸਕਦੇ ਹਾਂ, ਇੱਥੇ ਅਸੀਂ ਐਡਾ ਵੱਡਾ ਪ੍ਰੋਗਰਾਮ ਕਰ ਸਕਦੇ ਹਾਂ ਕਿ ਦਿੱਲੀ ਹਕੂਮਤ ਨੂੰ ਮਜਬੂਰ ਕਰ ਸਕਦੇ ਹਾਂ ਅਸੀਂ ਕਿ ਜਿਹੜੀਆਂ ਸਾਡੀਆਂ ਕਿਸਾਨਾਂ ਦੀਆਂ ਮੰਗਾਂ ਨੇ ਉਹ ਮੰਨੀਆਂ ਜਾਣ। ਠੀਕ ਆ ਗੱਲ ਇਹ, ਜੇ ਕੋਈ ਸੰਯੁਕਤ ਮੋਰਚਾ ਐਲਾਨ ਕਰਦਾ ਹੈ, ਕੋਈ ਵੀ ਐਲਾਨ ਕਰਦਾ ਹੈ ਵੀ ਸਾਡੇ ਕਿਸਾਨਾਂ ਦੇ ਜ਼ਬਰ ਹੋ ਰਿਹਾ, ਉਸ ਦੇ ਵਿਰੁੱਧ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਾਂ ਸੰਯੁਕਤ ਮੋਰਚੇ ਦਾ ਕੋਈ ਵੀ ਸਾਨੂੰ ਮੈਸੇਜ ਆਉਂਦਾ ਤਾਂ ਅਸੀਂ ਉਹਤੇ ਫੁੱਲ ਚੜਾਵਾਂਗੇ।
ਠੀਕ ਹੈ, ਬਿਲਕੁਲ। ਸੋ ਜਥੇਬੰਦਕ ਜਿਹੜੇ ਆਗੂ ਨੇ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਪੂਰੇ ਪੰਜਾਬ ਦੀਆਂ ਸੜਕਾਂ ਤੇ ਬੈਠੇ ਨੇ, ਨੈਸ਼ਨਲ ਹਾਈਵੇ ਰੋਕੇ ਹੋਏ ਨੇ, ਸਟੇਟ ਹਾਈਵੇਆਂ ਤੇ ਬੈਠੇ ਨੇ, ਸਟੇਜ ਸੰਬੋਧਨ ਕਰ ਰਹੇ ਨੇ ਤੇ ਲਗਾਤਾਰ ਕਿਤੇ ਨਾ ਕਿਤੇ ਗੱਲਬਾਤ ਇਹ ਵੀ ਸਾਹਮਣੇ ਆਉਂਦੀ ਆ ਕਿ ਅਠਾਰਾਂ ਫਰਵਰੀ ਨੂੰ ਮੀਟਿੰਗ ਆ, ਉਸ ਤੋਂ ਬਾਅਦ ਜਿਹੜੇ shambhu border ਤੇ, Khanauri border ਤੇ ਕਿਸਾਨ ਬੈਠੇ ਨੇ ਤਾਂ ਉੱਥੇ ਦੂਜੀਆਂ ਜਥੇਬੰਦੀਆਂ ਵੀ ਜਾ ਸਕਦੀਆਂ ਨੇ। ਹਸਨ ਜੁਵਰਾਜ ਨਾਲ ਅਮਨਦੀਪ ਸਿੰਘ ਮਾਝਾ, Central Punjab T V, Sangrur.